ਜੀ, ਆਪਣਾ ਅੱਜ ਦਾ ਟੌਪਿਕ ਆ ਵੀ ਸ਼ਿਵਰਾਤਰੀ ਕਿਉਂ ਤੇ ਕਦੋਂ ਮਨਾਈ ਜਾਂਦੀ ਹੈ। ਇੱਕ ਬਲ ਰਾਜਾ ਸੀ, ਉਹਨਾਂ ਨੇ ਉਹ ਪ੍ਰਹਿਲਾਦ ਦੀ ਸੰਤਾਨ ਸੀਗੇ। ਉਹਨਾਂ ਨੇ ਇੱਕ ਸੌ ਇੱਕ ਜੱਗ ਸੰਪੰਨ ਕਰਨਾ ਚਾਹਿਆ। ਜਦੋਂ ਉਹਨਾਂ ਦਾ ਸੌ ਜੱਗ ਹੋ ਜਾਂਦਾ ਤਾਂ ਜਿਹੜਾ ਇੰਦਰ ਦੇਵਤਾ ਤਾਂ ਉਹਦਾ ਸਿੰਘਾਸਣ ਡੋਲਣ ਲੱਗ ਜਾਂਦਾ ਗਾ। ਇੰਦਰ ਦੇਵਤਾ ਵਿਸ਼ਨੂੰ ਭਗਵਾਨ ਕੋਲ ਜਾ ਕੇ ਪ੍ਰਾਰਥਨਾ ਕਰਦਾ ਵੀ ਮੇਰੀ ਮਦਦ ਕਰੋ ਜੀ, ਹੁਣ ਮੇਰਾ ਸਿੰਘਾਸਣ ਜਾਊਗਾ। ਅਤੇ ਵਿਸ਼ਨੂੰ ਭਗਵਾਨ ਉਹਨਾਂ ਦੀ ਮਦਦ ਦੇ ਲਈ ਆਉਂਦੇ ਨੇਗੇ। ਇੱਕ ਬਾਵਣ ਰੂਪੀ ਬਵੰਜਾ ਉਂਗਲਾਂ ਦੇ ਬ੍ਰਾਹਮਣ ਬਣ ਕੇ ਬਲ ਰਾਜੇ ਦੇ ਦਰਬਾਰ ਦੇ ਵਿੱਚ ਆ ਜਾਂਦੇ ਨੇਗੇ। ਉਹਨਾਂ ਦੇ ਆ ਕੇ ਉੱਥੇ ਮੰਗਦੇ ਨੇਗੇ ਵੀ ਤੁਸੀਂ ਮੈਨੂੰ ਆਪਣੇ ਬੂਹੇ ਦੇ ਅੱਗੇ ਢਾਈ ਕਦਮ ਧਰਤੀ ਦੇ ਦਿਓ ਵੀ ਮੈਂ ਭਜਨ ਭਗਤੀ ਕਰੂੰਗਾ। ਅਤੇ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ, ਬਲ ਰਾਜਾ ਮਾਇਆ ਅਹੰਕਾਰੀ, ਜਗਨ ਕਰੇ ਬਹੁ ਭਾਰ ਆਕਾਰੀ, ਬਿਨ ਗੁਰ ਪੁੱਛੇ ਜਾਏ ਪਿਆਰੀ। ਉਹਨਾਂ ਨੇ ਕੀ ਕੀਤਾ, ਬਲ ਰਾਜੇ ਨੇ ਆਪਣੇ ਗੁਰੂ ਨੂੰ ਬਿਨਾਂ ਪੁੱਛੇ ਹੀ ਉਹਨਾਂ ਨੂੰ ਹਾਂ ਕਰਤੀ ਵੀ ਮੇਰੇ ਬੂਹੇ ਦੇ ਅੱਗੇ ਢਾਈ ਕਦਮ ਧਰਤੀ ਤੁਹਾਨੂੰ ਮੈਂ ਦੇਊਂਗਾ, ਤੁਸੀਂ ਭਗਤੀ ਕਰਿਓ। ਵਾਅਦਾ ਹੋ ਗਿਆ। ਜਦੋਂ ਗੁਰੂ ਸ਼ੁੱਕਰ ਨੂੰ ਪਤਾ ਲੱਗਦਾ ਵੀ ਇੱਕ ਬਵੰਜਾ ਉਂਗਲਾਂ ਦਾ ਬ੍ਰਾਹਮਣ ਆਇਆ ਗਾ, ਤਾਂ ਗੁਰੂ ਆ ਕੇ ਪੁੱਛਦੇ ਹੈਗੇ ਵੀ ਤੈਂ ਇਹ ਕੀ, ਤੁਸੀਂ ਇਹ ਗਲਤ ਕੀਤਾ, ਇਹ ਕੋਈ ਤੁਹਾਡੇ ਨਾਲ ਛਲ ਆ, ਕਪਟ ਆ, ਧੋਖਾ ਹੋਇਆ। ਅਤੇ ਪਰ ਬਲ ਰਾਜਾ ਸੀਗਾ, ਉਹ ਹੰਕਾਰ ਦੇ ਵਿੱਚ ਸੀ। ਉਹਨਾਂ ਨੂੰ ਇਹ ਸੀ ਵੀ ਮੈਂ ਸੌ ਜੱਗ ਸੰਪੰਨ ਕਰ ਲਿਆ, ਮੇਰਾ ਲਾਸਟਵਾਂ ਜੱਗ ਆ, ਮੈਂ ਜਵਾਬ ਨਹੀਂ ਦੇਊਂਗਾ। ਅਤੇ ਜਦੋਂ ਵਿਸ਼ਨੂੰ ਭਗਵਾਨ ਕਹਿੰਦੇ ਵੀ ਲਓ ਜੀ ਧਰਤੀ, ਜਦੋਂ ਉਹ ਕਹਿੰਦੇ ਵੀ ਠੀਕ ਆ ਜੀ, ਨਾਪੋ ਪਹਿਲਾਂ ਤੁਸੀਂ ਧਰਤੀ ਨਾਪੋ ਵੀ ਬਵੰਜਾ ਉਂਗਲਾਂ 'ਚ ਕਿੰਨੀ ਕੁ ਧਰਤੀ ਆਊਗੀ। ਜਦੋਂ ਧਰਤੀ ਨਾਪਣ ਲੱਗੇ ਤਾਂ ਵਿਸ਼ਨੂੰ ਭਗਵਾਨ ਦਾ ਰੂਪ ਵੱਡਾ ਹੋ ਗਿਆ। ਉਹਨਾਂ ਨੇ ਪਹਿਲੇ ਕਦਮ ਦੇ ਵਿੱਚ ਸਾਰੀ ਧਰਤੀ ਨਾਪ ਲਈ। ਜਦੋਂ ਉਹਨਾਂ ਨੇ ਦੂਸਰਾ ਕਦਮ ਸੀ ਜਿਹੜਾ, ਉਹਨਾਂ ਨੇ ਸਾਰਾ ਆਸਮਾਨ ਨਾਪਤਾ। ਜਿਹੜਾ ਅੱਧਾ ਕਦਮ ਰਹਿ ਗਿਆ ਸੀ ਢਾਈਵਾਂ, ਕਹਿੰਦੇ ਹੁਣ ਦੱਸੋ ਕਿੱਥੇ ਰੱਖੀਏ? ਅਤੇ ਬਲ ਰਾਜਾ ਉਹਨਾਂ ਦੇ ਅੱਗੇ ਪੈ ਗਿਆ, ਕਹਿੰਦੇ ਵੀ ਮੇਰੇ ਛਾਤੀ 'ਤੇ ਰੱਖ ਲਓ। ਜਦੋਂ ਉਹਨਾਂ ਦੀ ਛਾਤੀ ਦੇ ਉੱਪਰ ਕਦਮ ਰੱਖਿਆ ਅਤੇ ਉਹ ਉਹ ਪਤਾਲ ਦੇ ਵਿੱਚ ਚਲੇ ਜਾਂਦੇ ਨੇਗੇ। ਪਤਾਲ 'ਚ ਜਾ ਕੇ ਕਹਿੰਦੇ ਵੀ ਤੈਨੂੰ ਪਤਾਲ ਰੂਪ ਦਾ ਰਾਜਾ ਬਣਾ ਤਾ। ਜਦੋਂ ਪੈਰ ਚੁੱਕਣ ਲੱਗਦੇ ਨੇ, ਬਲ ਰਾਜੇ ਨੇ ਉਹਨਾਂ ਦਾ ਪੈਰ ਫੜ ਲੈਂਦਾ ਗਾ। ਫੜ ਕੇ ਕਹਿੰਦਾ ਵੀ ਤੁਸੀਂ ਮੈਨੂੰ ਮੇਰੇ ਨਾਲ ਵਾਅਦਾ ਕੀਤਾ ਅਤੇ ਤੁਸੀਂ ਮੇਰੇ ਵਾਅਦੇ ਤੋਂ ਮੁੱਕਰਦੇ ਹੋਗੇ। ਤੁਸੀਂ ਕਿਹਾ ਸੀ ਵੀ ਮੈਂ ਧਰ ਭਗਤੀ ਕਰੂੰਗਾ, ਹੁਣ ਮੇਰੇ ਬੂਹੇ 'ਤੇ ਭਗਤੀ ਕਰੋ। ਤਾਂ ਜਿਹੜੇ ਤਿੰਨ ਦੇਵਤੇ ਆ ਜੀ, ਇੱਕ ਵਿਸ਼ਨੂੰ ਭਗਵਾਨ, ਇੱਕ ਸ਼ਿਵ ਜੀ ਭਗਵਾਨ, ਇੱਕ ਬ੍ਰਹਮਾ ਜੀ, ਤਿੰਨੇ ਜਾਣੇ ਚਾਰ ਚਾਰ ਮਹੀਨੇ ਇੱਕ ਸਾਲ ਦੇ ਵਿੱਚ ਉਹਨਾਂ ਦੇ ਬੂਹੇ ਦੇ ਅੱਗੇ ਭਗਤੀ ਕਰਦੇ ਨੇ। ਜਦੋਂ ਸ਼ਿਵ ਜੀ ਭਗਵਾਨ ਧਰਤੀ ਦੇ ਵਿੱਚ ਚਲਿਆ ਜਾਂਦਾ ਤਾਂ ਜਿਹੜਾ ਆਪਾਂ ਧਰਤੀ 'ਚੋਂ ਪਾਣੀ ਕੱਢਦੇ ਆਂਗੇ, ਉਹ ਕੋਸਾ ਪਾਣੀ ਆਉਂਦਾ ਗਾ।
ਆਪਾਂ ਦੇਖਦੇ ਹੁੰਦੇ ਹਾਂ ਵੀ ਸਿਆਲ 'ਚ ਧਰਤੀ 'ਚੋਂ ਜਿਹੜਾ ਤਾਜ਼ਾ ਪਾਣੀ ਉਹ ਕੋਸਾ ਆਉਂਦਾ ਗਾ। ਇਸੇ ਤਰ੍ਹਾਂ ਜਦੋਂ ਸ਼ਿਵ ਜੀ ਭਗਵਾਨ ਬਾਹਰ ਆਉਂਦੇ ਨੇ ਹੁੰਦੇ ਨੇ, ਉਦੋਂ ਪਾਣੀ ਠੰਡਾ ਆਉਂਦਾ ਗਾ। ਜਿਸ ਦਿਨ ਸ਼ਿਵ ਜੀ ਭਗਵਾਨ ਧਰਤੀ ਤੋਂ ਬਾਹਰ ਆਉਂਦੇ ਨੇ, ਉਸ ਦਿਨ ਸ਼ਿਵਰਾਤਰੀ ਮਨਾਈ ਜਾਂਦੀ ਹੈ ਜੀ। ਧੰਨਵਾਦ। ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਕਰੋ।